ਲੋਕ ਸਭਾ ਚੋਣਾਂ ਦੇ ਰਿਜ਼ਲਟ ਆ ਗਏ ਨੇ ਤੇ ਜਿਵੇਂ ਰਿਜ਼ਲਟ ਆਏ ਨੇ, ਉਵੇਂ ਹੀ ਇਸ ਵਾਰ ਕਈ ਹੈਰਾਨੀਜਨਕ ਫੈਕਟ ਵੀ ਸਾਹਮਣੇ ਆਏ ਨੇ। ਲੋਕ ਸਭਾ ਚੋਣਾਂ ਦੇ ਵਿੱਚ ਇਸ ਵਾਰ ਸਭ ਤੋਂ ਘੱਟ ਉਮਰ ਦੀ ਜੇਕਰ ਲੋਕ ਸਭਾ ਐਮਪੀ ਬਣੀ ਹੈ ਕੋਈ, ਤਾਂ ਉਹ ਸੰਜਨਾ ਜਾਟਵ ਹੈ। ਸੰਜਨਾ ਜਾਟਵ ਰਾਜਸਥਾਨ ਦੀ ਭਰਤਪੁਰ ਸੀਟ ਦੇ ਉੱਤੋਂ ਬੀਜੇਪੀ ਦੇ ਉਮੀਦਵਾਰ ਨੂੰ ਹਰਾ ਕੇ ਲੋਕ ਸਭਾ 'ਚ ਪਹੁੰਚਣ ਵਾਲੀ ਕਾਂਗਰਸ ਦੀ ਅਤੇ ਪੂਰੇ ਦੇਸ਼ ਦੀ ਸਭ ਤੋਂ ਘੱਟ ਉਮਰ ਦੀ ਜਿਹੜੀ ਹੈ ਲੋਕ ਸਭਾ ਮੈਂਬਰ ਹੈ। ਸੰਜਨਾ ਜਾਟਵ ਦੀ ਇਸ ਸਮੇਂ ਉਮਰ ਪੱਚੀ ਸਾਲ ਹੈ। ਤੁਸੀਂ ਲਾ ਲਓ ਹਿਸਾਬ ਕਿ ਪੱਚੀ ਸਾਲ ਹੀ ਜਿਹੜੀ ਹੱਦ ਉਮਰ ਹੈ ਉਹ ਲੋਕ ਸਭਾ ਜਾਂ ਮੈਂਬਰ ਬਣਨ ਲਈ ਹੁੰਦੀ ਹੈ। ਤੁਹਾਡੀ ਘੱਟੋ ਘੱਟ ਪੱਚੀ ਸਾਲ ਉਮਰ ਹੋਣੀ ਚਾਹੀਦੀ ਹੈ। ਤਾਂ ਐਨ ਜਿਹੜਾ ਐਨ ਮੌਕੇ ਦੇ ਉੱਤੇ ਸੰਜਨਾ ਜਾਟਵ ਜਿਹੜੇ ਆ ਉਹ ਲੋਕ ਸਭਾ ਲਈ ਚੁਣੇ ਗਏ ਆ। ਰਾਜਸਥਾਨ ਦੀ ਭਰਤਪੁਰ ਸੀਟ ਹੈ ਜਿੱਥੋਂ ਸੰਜਨਾ ਜਾਟਵ ਜਿਹੜੇ ਆ ਉਹ ਲੋਕ ਸਭਾ ਦੇ ਲਈ ਚੁਣੇ ਗਏ ਆ। ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਕਰਾਰੀ ਹਾਰ ਦਿੱਤੀ ਹੈ। ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੇ ਨਤੀਜੇ ਸਾਫ਼ ਹੋ ਚੁੱਕੇ ਨੇ ਤੇ ਹੁਣ ਤੱਕ ਸਭ ਤੋਂ ਛੋਟੀ ਉਮਰ ਦੀ ਜਿਹੜੀ ਤੁਹਾਨੂੰ ਮੈਂ ਦੱਸ ਚੁੱਕਿਆ ਕਿ ਸੰਜਨਾ ਜਾਟਵ ਨੇ, ਵਿਰੋਧੀ ਗੱਠਜੋੜ ਜਿਹੜਾ ਕਿ ਇੰਡੀਆ ਦੀ ਉਮੀਦਵਾਰ ਸਨ ਸੰਜਨਾ ਜਾਟਵ ਜਿਹੜੇ ਨੇ ਦੇਸ਼ ਭਰ ਦੇ ਵਿੱਚ ਜਿਹੜਾ ਸਭ ਤੋਂ ਘੱਟ ਉਮਰ ਨਾਲ ਚੁਣੇ ਜਾਣ ਵਾਲੀ ਉਹ ਪਹਿਲੀ ਕਹਿ ਲਈਏ ਕਿ ਸੰਸਦ ਮੈਂਬਰ ਬਣੇ ਨੇ। ਸੰਜਨਾ ਭਰਤਪੁਰ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਸੀ, ਜਿੱਥੇ ਉਹਨਾਂ ਨੇ ਜਾਣੀ ਕਿ ਰਾਜਸਥਾਨ ਦੇ ਮੁੱਖ ਮੰਤਰੀ ਜਿਹੜੇ ਨੇ ਭਜਨ ਲਾਲ ਸ਼ਰਮਾ ਨੇ, ਉਹਨਾਂ ਦਾ ਇਹ ਗ੍ਰਹਿ ਜ਼ਿਲ੍ਹਾ ਹੈ। ਉਹਨਾਂ ਦੇ ਗ੍ਰਹਿ ਜ਼ਿਲ੍ਹੇ ਦੇ ਵਿੱਚ ਜਾਟਵ ਨੇ ਜਿਹੜਾ ਇਹ ਵੱਡੀ ਜਿੱਤ ਹਾਸਲ ਕੀਤੀ ਹੈ। ਸਭ ਤੋਂ ਘੱਟ ਉਮਰ ਦੇ ਨੇਗੇ। ਇਸ ਸਮੇਂ ਜੇਕਰ ਦੇਖਿਆ ਜਾਵੇ ਨੌਜਵਾਨ ਐਮਪੀ ਕਾਫੀ ਗਏ ਨੇ, ਉਹਨਾਂ ਦੇ ਵਿੱਚੋਂ ਸੰਜਨਾ ਜਾਟਵ ਨੇ ਜਿਹੜੇ ਉਹ ਸਭ ਤੋਂ ਘੱਟ ਉਮਰ ਦੇ ਨੇ। ਭਜਨ ਲਾਲ ਜਿਹੜੇ ਸ਼ਰਮਾ ਨੇ ਉਹਨਾਂ ਨੂੰ ਉਹਨਾਂ ਦੇ ਜਿਹੜਾ ਗ੍ਰਹਿ ਜ਼ਿਲ੍ਹਾ ਉਹਦੇ ਵਿੱਚ ਜਿਹੜੀ ਹੈ ਇਹ ਹਾਰ ਜਿਹੜੀ ਹੈ ਸੰਜਨਾ ਜਾਟਵ ਨੇ ਦਿੱਤੀ ਹੈ। ਸੰਜਨਾ ਜਾਟਵ ਦਾ ਨਾਮ ਕਾਫੀ ਚਰਚਾ 'ਚ ਹੈ। ਉਹਨਾਂ ਦਾ ਇੱਕ ਪੁਰਾਣਾ ਡਾਂਸ ਵਾਲਾ ਵੀਡੀਓ ਵੀ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਜਿਹੜਾ ਚੋਣਾਂ ਤੋਂ ਪਹਿਲਾਂ ਨੱਚਦੇ ਹੋਏ ਨਜ਼ਰ ਆ ਰਹੇ ਨੇ। ਸਭ ਤੋਂ ਛੋਟੀ ਉਮਰ ਦੀ ਸੰਸਦ ਮੈਂਬਰ ਬਣ ਚੁੱਕੇ ਨੇ। ਤੁਹਾਨੂੰ ਇਹ ਵੀ ਜਾਣ ਕੇ ਹੈਰਾਨੀ ਹੋਵੇਗੀ ਕਿ ਉਹਨਾਂ ਦੀ ਜਿਹੜੀ ਉਮਰ ਹੈ ਉਹ ਸਿਰਫ ਹਾਲੇ ਪੱਚੀ ਸਾਲ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਸੰਜਨਾ ਦੀ ਜਿੱਤ ਦੀ ਚਰਚਾ ਕਾਫੀ ਤੇਜ਼ੀ ਨਾਲ ਰਾਜਸਥਾਨ ਨਹੀਂ ਪੂਰੇ ਦੇਸ਼ 'ਚ ਫੈਲੀ ਹੋਈ ਹੈ। ਦੂਸਰੀ ਤਰਫ ਉਹਨਾਂ ਦਾ ਇੱਕ ਡਾਂਸ ਦਾ ਵੀਡੀਓ ਹੈ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਿਹਾ। ਸੰਜਨਾ ਦੇ ਇਸ ਵੀਡੀਓ ਦੇ ਵਿੱਚ ਉਹ ਮਸਤੀ ਨਾਲ ਡਾਂਸ ਕਰਦੇ ਹੋਏ ਨਜ਼ਰ ਆ ਰਹੇ ਨੇ। ਹਰਿਆਣਵੀ ਗਾਣੇ ਦੇ ਉੱਤੇ ਸੰਜਨਾ ਨੱਚਦੇ ਹੋਏ ਨਜ਼ਰ ਆ ਰਹੇ ਨੇ। ਖਾਸ ਕਰਕੇ ਐਡੀ ਘੱਟ ਉਮਰ ਦੀ ਜਿਹੜੀ ਹੈ ਉਹ ਸੰਸਦ ਮੈਂਬਰ ਬਣਨ ਤੋਂ ਬਾਅਦ ਸੰਜਨਾ ਪੂਰੇ ਦੇਸ਼ ਦੇ ਵਿੱਚ ਚਰਚਾ ਦੇ ਵਿੱਚ ਨੇਗੇ। ਕਾਂਗਰਸ ਦੇ ਉਮੀਦਵਾਰ ਹੋਣ ਕਰਕੇ ਉਹਨਾਂ ਦੀ ਚਰਚਾ ਜ਼ਿਆਦਾ ਹੈ। ਕਾਂਗਰਸ ਦੇ ਲੋਕ ਸਭਾ ਮੈਂਬਰ ਬਣਨ ਕਰਕੇ ਚਰਚਾ ਜ਼ਿਆਦਾ ਹੈ। ਖਾਸ ਕਰਕੇ ਜਦੋਂ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਦੇ ਗ੍ਰਹਿ ਜ਼ਿਲ੍ਹੇ ਦੇ ਵਿੱਚ ਉਹਨਾਂ ਨੂੰ ਹਰਾ ਦਿੱਤਾ ਗਿਆ ਹੋਵੇ, ਉਹਨਾਂ ਦੇ ਬੀਜੇਪੀ ਦੇ ਉਮੀਦਵਾਰ ਨੂੰ, ਤਾਂ ਇਹ ਚਰਚਾ ਕਾਫੀ ਹੋਰ ਤੇਜ਼ ਹੋ ਜਾਂਦੀ ਹੈ। ਦੇਖਣਾ ਹੋਵੇਗਾ ਇਹ ਕਿ ਸੰਜਨਾ ਦੇ ਬੇਸ਼ੱਕ ਘੱਟ ਉਮਰ ਦੇ ਪੱਚੀ ਸਾਲ ਦੀ ਉਮਰ 'ਚ ਲੋਕ ਸਭਾ ਮੈਂਬਰ ਬਣੇ ਨੇ, ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਦੀ ਰਹਿੰਦੀ ਹੈ, ਇਹ ਸਭ ਤੋਂ ਅਹਿਮ ਗੱਲ ਰਹੇਗੀ।